ਅੰਮ੍ਰਿਤਸਰ ਦੇ ਵਿੱਚ ਇੱਕ ਪਤੀ ਪਤਨੀ ਵੱਲੋਂ ਸੁਨਿਆਰੇ ਦੁਕਾਨ ਤੇ ਕੀਤਾ ਗਿਆ ਇੱਕ ਕਾਰਨਾਮਾ। ਦਰਅਸਲ ਸੋਨੇ ਦੀਆਂ ਵਾਲੀਆਂ ਦੇਖਣ ਦੇ ਬਹਾਨੇ ਇੱਕ ਜੋੜੀ ਵੱਲੋਂ ਵਾਲੀਆਂ ਲੈ ਕੇ ਇਹ ਪਤੀ ਪਤਨੀ ਜੋ ਕਿ ਰਫੂ ਚੱਕਰ ਹੋਏ। ਸੋ ਇਹ ਤਸਵੀਰਾਂ ਨੇ ਅੰਮ੍ਰਿਤਸਰ ਦੇ ਵੇਰਕਾ ਦੀਆਂ, ਜਿੱਥੇ ਕਿ ਇੱਕ ਜਿਊਲਰੀ ਦੁਕਾਨ ਤੇ ਦਿਨ ਦਿਹਾੜੇ ਇੱਕ ਜੋੜੀ ਪਤੀ ਪਤਨੀ ਜੋ ਕਿ ਵਾਲੀਆਂ ਦੇਖਣ ਲਈ ਆਉਂਦੇ ਨੇ। ਸੋ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ। ਇਹ ਜੋੜੀ ਤੁਸੀਂ ਧਿਆਨ ਨਾਲ ਵੇਖੋ, ਇਹ ਸੁਨਿਆਰੇ ਦੁਕਾਨ ਤੇ ਆਉਂਦੀ ਹੈ ਤੇ ਵਾਲੀਆਂ ਦੇਖਣ ਦਾ ਲਈ ਕਹਿੰਦੀ ਹੈ। ਜੋ ਦੁਕਾਨਦਾਰ ਵਾਲੀਆਂ ਦਿਖਾਉਂਦੇ ਨੇ ਤਾਂ ਇਹ ਵਾਲੀਆਂ ਦੀ ਜੋੜੀਆਂ ਜੋੜੀ ਜੇ ਕੋਈ ਚੋਰੀ ਕਰਕੇ ਰਫੂ ਚੱਕਰ ਹੋ ਜਾਂਦੇ ਨੇ। ਸੋ ਪੀੜਤ ਦੁਕਾਨਦਾਰ ਦੇ ਵੱਲੋਂ ਪੁਲਿਸ ਨੂੰ ਦਰਖਾਸਤ ਵੀ ਦਿੱਤੀ ਗਈ ਹੈ ਤੇ ਤਸਵੀਰਾਂ ਵੀ ਤੁਸੀਂ ਦੇਖ ਸਕਦੇ ਹੋ, ਸੀਸੀਟੀਵੀ ਕੈਮਰੇ ਵਿੱਚ ਵੀ ਇਹ ਤਸਵੀਰਾਂ ਕੈਦ ਹੋਈਆਂ ਨੇ। ਤੇ ਇਸ ਦੁਕਾਨਦਾਰ ਦਾ ਕਹਿਣਾ ਹੈ ਕਿ ਇੱਕ ਪਤੀ ਪਤਨੀ ਜੋ ਕਿ ਵਾਲੀਆਂ ਖਰੀਦਣ ਲਈ ਦੁਕਾਨ ਤੇ ਆਏ ਸਨ, ਪਰ ਜਦੋਂ ਉਹ ਵਾਲੀਆਂ ਦਿਖਾ ਰਿਹਾ ਸੀ ਤਾਂ ਇਹਨਾਂ ਦੇ ਵੱਲੋਂ ਇੱਕ ਵਾਲੀਆਂ ਦਾ ਜੋੜਾ ਜੋ ਕਿ ਚੋਰੀ ਕਰ ਲਿਆ ਜਾਂਦਾ ਹੈ। ਸੋ ਬਾਅਦ ਵਿੱਚ ਜਦੋਂ ਉਸ ਨੂੰ ਲੱਗਦਾ ਹੈ ਕਿ ਇਸ ਵਿੱਚੋਂ ਇੱਕ ਜੋੜਾ ਘੱਟ ਹੈ, ਤਾਂ ਜਦੋਂ ਸੀਸੀਟੀਵੀ ਕੈਮਰੇ ਖੰਗਾਲੇ ਜਾਂਦੇ ਨੇ ਤਾਂ ਉਸ ਦੇ ਵਿੱਚ ਸ਼ਰੇਆਮ ਦਿਖਦਾ ਹੈ ਕਿ ਪਤੀ ਪਤਨੀ ਦੋਨੇ ਵਾਲੀਆਂ ਦਾ ਜੋੜਾ ਲੈ ਕੇ ਰਫੂ ਚੱਕਰ ਹੋ ਗਏ ਨੇ। ਸੋ ਉਸ ਵੱਲੋਂ ਪੁਲਿਸ ਨੂੰ ਦਰਖਾਸਤ ਵੀ ਦਿੱਤੀ ਗਈ ਹੈ। ਸੋ ਅੰਮ੍ਰਿਤਸਰ ਦੇ ਵੇਰਕਾ ਇਲਾਕੇ ਦੀ ਇਹ ਅ, ਦੁਕਾਨ ਹੈ, ਜਿੱਥੇ ਕਿ ਇੱਕ ਜਿਊਲਰ ਦੁਕਾਨ ਦੇ ਇੱਕ ਸ਼ਾਤਰ ਪਤਨੀ ਪਤਨੀ ਵੱਲੋਂ ਸੁਨਿਆਰੇ ਦੁਕਾਨ ਦੇ ਉੱਤੇ ਜੋ ਕਿ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਇਸ ਦੀ ਇੱਕ ਸੀਸੀਟੀਵੀ ਵੀ ਵਾਇਰਲ ਹੋਈ ਹੈ, ਜਿਸ ਦੇ ਵਿੱਚ ਤੁਸੀਂ ਸਾਫ਼ ਤੌਰ ਤੇ ਵੇਖ ਸਕਦੇ ਹੋ ਕਿ ਇਹ ਪਤੀ ਪਤਨੀ ਸੋਨੇ ਦੇ ਵਾਲੀਆਂ ਖਰੀਦਣ ਲਈ ਦੁਕਾਨ ਦੇ ਅੰਦਰ ਜਾਂਦੇ ਨੇ ਤੇ ਵੱਖ-ਵੱਖ ਵਾਲੀਆਂ ਦੇਖਣ ਤੋਂ ਬਾਅਦ ਦੁਕਾਨ ਤੋਂ ਚਲੇ ਜਾਂਦੇ ਨੇ। ਇਸ ਦੌਰਾਨ ਇੱਕ ਜਿਹੜੀ ਕਿ ਸੋਨੇ ਦੀ ਵਾਲੀ ਹੈ, ਉਹ ਜੋੜੀ ਹੈ, ਉਹ ਗਾਇਬ ਹੁੰਦੀ ਹੈ। ਜਦੋਂ ਦੁਕਾਨਦਾਰ ਦੇ ਵੱਲੋਂ ਸੀਸੀਟੀਵੀ ਕੈਮਰਾ ਦੇਖਿਆ ਜਾਂਦਾ ਤਾਂ ਉਸ ਦੇ ਵਿੱਚ ਸ਼ਰੇਆਮ ਦੇਖਿਆ ਜਾਂਦਾ ਕਿ ਇਹ ਪਤੀ ਪਤਨੀ ਜੋ ਕਿ ਵਾਲੀਆਂ ਦੀ ਇੱਕ ਜੋੜੀ ਲੈ ਕੇ ਰਫੂ ਚੱਕਰ ਹੋ ਗਏ ਸਨ। ਸੋ ਤਸਵੀਰਾਂ ਵਿੱਚ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਸੀਸੀਟੀਵੀ ਵਿੱਚ ਕਿਵੇਂ ਇਹ ਸ਼ਾਤਰ ਪਤੀ ਪਤਨੀ ਜੋ ਕਿ ਇੱਕ ਸੁਨਿਆਰੇ ਦੁਕਾਨ ਦੇ ਉੱਤੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਰਹੇ ਹਨ। ਸੋ ਵਾਲੀਆਂ ਦੇਖਣ ਲਈ ਬਹਾਨਾ ਪਹੁੰਚ।
ਕੀ ਨਾਮ ਹੈ ਤੁਹਾਡਾ?
ਹਰਬੰਸ ਸਿੰਘ ਜੋੜਾ,
ਆਓ ਤੁਹਾਨੂੰ ਸੁਣਾਉਂਦੇ ਕੀ ਕਹਿਣਾ ਹੈ।
ਕਿਹੜਾ ਏਰੀਆ ਹੈ?
ਵੇਰਕਾ ਬਟਾਲਾ ਰੋਡ।
ਹਾਂ, ਕੀ ਗੱਲਬਾਤ ਕੀ ਹੋਈ ਤੁਹਾਡੇ ਨਾਲ?
ਮੇਰੀ ਦੁਕਾਨ ਤੇ ਦੋ ਮੀਆਂ ਬੀਬੀ ਆਏ ਆ। ਉਹਨਾਂ ਆ ਕੇ ਕਿਹਾ, ਮੈਨੂੰ ਵਾਲੀਆਂ ਵਿਖਾਓ। ਮੈਂ ਵਾਲੀਆਂ ਵਿਖਾਈਆਂ, ਕਹਿੰਦੇ ਇਹ ਨਹੀਂ, ਇਹ ਤੋਂ ਵਧੀਆ ਥੋੜ੍ਹੀਆਂ ਹੋਰ ਵਿਖਾਓ, ਹੈਵੀ ਵਿਖਾਓ। ਮੈਂ ਉਹਨਾਂ ਨੂੰ ਹੋਰ ਡੱਬਾ ਵਿਖਾਇਆ ਵਾ, ਉਹਦੇ ਵਿੱਚੋਂ ਇੱਕ ਜੋੜਾ ਉਹਨਾਂ ਨੇ ਤਿੰਨ ਸਾਢੇ ਤਿੰਨ ਗ੍ਰਾਮ ਦਾ ਕਢਾ ਕੇ ਬਾਹਰ ਰਖਾ ਲਿਆ। ਕਹਿੰਦੇ ਵੀ ਤੁਸੀਂ ਇੰਜ ਕਰੋ, ਅਸੀਂ ਉੱਪਰ ਪਾਉਣ ਵਾਸਤੇ ਲੈਣੀਆਂ, ਥੋੜ੍ਹੀਆਂ ਭਾਰੀਆਂ ਵਾਲੀਆਂ ਵਿਖਾਓ। ਮੈਂ ਡੱਬਾ ਕੱਢ ਕੇ ਹੋਰ ਲਿਆ ਕੇ ਵਿਖਾਇਆ ਵਾ, ਉਹਦੇ ਵਿੱਚੋਂ ਕਹਿੰਦੇ ਵੀ ਦੋ ਜੋੜੇ ਉਹਨਾਂ ਕੱਢ ਕੇ ਤੇ ਫੇਰ ਰੱਖ ਲਏ ਆ। ਕਹਿੰਦੇ ਵੀ ਸਾਨੂੰ ਬਾਹਰ ਰਹਿਣ ਦਿਓ, ਇਹ ਅਸੀਂ ਦੋ ਤਿੰਨ ਜੋੜੇ ਲੈ ਕੇ ਜਾਣੇ ਆ। ਇੰਨੇ ਵਿੱਚ ਹੀ ਆਪਣਾ ਮੈਨੂੰ ਕਹਿਣ ਲੱਗੇ, ਤੁਸੀਂ ਇੰਜ ਕਰੋ, ਇਹਨਾਂ ਦੀ ਪਰਚੀ ਬਣਾਓ। ਸ਼ੀਸ਼ੇ ਗਾੜੀ ਚਲ ਗਈ ਆ, ਸ਼ੀਸ਼ੇ ਸਾਨੀ ਕੰਨ 'ਚ ਪਾ ਕੇ ਵੇਖਣ ਡਈ ਆ, ਕਹਿੰਦੀ ਠੀਕ ਆ।
ਘਰ ਵਾਲੇ ਨੂੰ ਕਹਿਣ ਦੀ ਮੈਂ ਵੀ ਠੀਕ ਤੇ ਲੱਗਣ ਦਾ ਆ। ਇਸੇ ਇੰਨਾ ਹੀ ਕੰਮ ਹੋਇਆ ਤੇ ਉਹਨੇ ਇੱਕ ਜੋੜਾ ਆਪਣਾ ਜਿਹੜਾ ਥੱਲੇ ਸੁੱਟਤਾ ਵਾ। ਸਾਨੂੰ ਬਾਅਦ 'ਚ ਸ਼ੱਕ ਹੋਇਆ ਵੀ ਇਹ ਜੋੜਾ ਮੇਰਾ ਇੱਕ ਘਟ ਗਿਆ ਵਾ। ਅਸੀਂ ਉਹ ਵੇਖਿਆ ਤੇ ਜੋੜਾ ਹੈਗਾ ਨਹੀਂ ਆ। ਮੈਨੂੰ ਕਹਿੰਦੀ ਪਰਚੀ ਬਣਾ, ਡੱਬੀ 'ਚ ਪੈਕ ਕਰੋ ਤੁਸੀਂ। ਮੈਂ ਡੱਬੀ 'ਚ ਪੈਕ ਕਰਨ ਦੇ, ਕਹਿੰਦਾ ਵੀ ਅਸੀਂ ਪੈਸੇ ਕਢਵਾ ਕੇ ਏਟੀਐਮ ਤੋਂ ਆਏ ਆ ਤੇ ਦੋ ਮਿੰਟ 'ਚ ਆ ਜਾਣਾ। ਘਰ ਵਾਲੇ ਨੂੰ ਕਹਿੰਦੀ ਤੂੰ ਇੱਥੇ ਬਹਿ ਤੇ ਮੈਂ ਆਈ। ਉਹ ਆਪਣਾ ਚੱਲ ਗਿਆ, ਚੱਲ ਗਈ ਆ ਤੇ ਮਗਰੇ ਹੀ ਉਹਦੇ ਘਰ ਵਾਲਾ ਚੱਲ ਗਿਆ।
ਕਿੰਨੇ ਵਾਰ ਸਮਾਂ ਸੀ?
ਦੋ ਪੌਣੇ ਕੁ ਦੋ ਟਾਈਮ ਦਾ ਹੈ।
ਪਹਿਲਾਂ ਵੀ ਕਦੇ ਇਹ ਆਏ ਨੇ ਦੁਕਾਨ ਤੇ?
ਪਹਿਲੋਂ ਕਦੀ ਨਹੀਂ ਆਏ।
ਦੱਸਿਆ ਕੁਛ ਉਹਨਾਂ ਨੇ ਵੀ ਅਸੀਂ ਕਿੱਥੋਂ ਆਏ ਆ, ਕਿੱਥੋਂ ਰਹਿਣ ਵਾਲੇ ਹਾਂ?
ਨਾ ਨਾ ਨਾ।
ਤੁਸੀਂ ਕੋਈ ਪੁਲਿਸ ਨੂੰ ਦਰਖਾਸਤ ਦਿੱਤੀ ਹੈ?
ਹਾਂਜੀ, ਦਿੱਤੀ ਆ।
ਕੀ ਕਹਿੰਦੇ ਹੋ, ਕੀ ਇਨਸਾਫ ਦੀ ਮੰਗ ਕਰਦੇ ਹੋ?
ਅਸੀਂ ਇਨਸਾਫ ਦੀ ਮੰਗ ਇਹੋ ਕਰਦੇ ਵੀ ਉਹ ਚੋਰ ਫੜਿਆ ਜਾਵੇ। ਉਹਨੇ ਹੋਰ ਵਾਰਦਾਤਾਂ ਬੜੀਆਂ ਕੀਤੀਆਂ, ਸ਼ਹਿਰੋਂ ਵੀ ਸਾਨੂੰ ਫੋਟੋਆਂ ਕਿਸੇ ਨੇ ਭੇਜੀਆਂ ਵੀ ਸਾਡੀ ਦੁਕਾਨ ਤੇ ਵੀ ਕਰਕੇ ਗਏ ਆ।
ਦੁਕਾਨ ਤੇ ਸੀਸੀਟੀਵੀ ਲੱਗੀ ਹੋਈ ਹੈ?
ਸਾਡੇ ਲੱਗੇ ਆ।
ਕੈਮਰੇ 'ਚ ਆਏ ਨੇ ਉਹ?
ਹਾਂਜੀ, ਕੈਮਰੇ 'ਚ ਆਏ ਆ।
ਹਾਂਜੀ ਸਰ, ਇੱਕ ਸੁਨਿਆਰੇ ਦੁਕਾਨ ਉੱਤੇ ਇੱਕ ਜੋੜੀ ਵੱਲੋਂ ਜਿਹੜੀ ਕਿ ਚੋਰੀ ਕੀਤੀ ਗਈ ਹੈ।
ਇੱਕ ਲੇਡੀ ਤੇ ਇੱਕ ਜੈਂਟਸ ਆ, ਇਹਨਾਂ ਨੇ ਲਿਖਾਇਆ ਦਰਖਾਸਤ ਤੇ ਕੰਪਲੇਂਟ ਆਈ ਆ। ਇਹ ਤਸਦੀਕ ਕਰਕੇ ਪਤਾ ਕਰਦੇ ਆ ਵੀ ਇਹ ਕੌਣ ਹੈ। ਇਹਨਾਂ ਬਾਰੇ ਪਤਾ ਲੱਗਾ ਵੀ ਇਹ ਹੋਰ ਵੀ ਇਹੋ ਜਿਹੀਆਂ ਵਾਰਦਾਤਾਂ ਕਰ ਰਹੇ ਆ। ਇੱਕ ਲੇਡੀ ਜੀ ਆ ਤੇ ਇਹਦੀ ਕੋਈ ਤਸਦੀਕ ਕਰਦੇ ਆ ਵੀ ਕੌਣ ਹੈ, ਕਿੱਥੋਂ ਦੀ ਆ, ਤੇ ਫਿਰ ਅਗਲੀ ਬਣਦੀ ਕਾਰਵਾਈ ਕਰਾਂਗੇ। ਕੰਪਲੇਂਟ ਰਜਿਸਟਰ ਪਾਈ ਹੈ।